ਪਿੰਡ ਤੇਰਾ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਐ ਜੱਟਾ ਸ਼ਹਿਰ ਗੇੜਾ ਮਾਰ ਜਾ।
ਭਈਆ, ਡਾਇਲੋਗ ਬੋਲਣ ਦਾ ਸਮਾਂ ਨਹੀਂ ਹੈਗਾ, ਉਹ ਆ ਕੇ ਤੈਨੂੰ ਖਾ ਜਾਣਗੇ।
ਪਰ ਮੈਂ ਇੱਥੇ ਇਹ ਗੱਲ ਨਹੀਂ ਕਰਨੀ, ਗੱਲ ਤਾਂ ਕਰਨੀ ਹੈ ਵੀ ਪਿੰਡ ਸਾਰਾ ਬਣਿਆ ਜੋਮਬੀਲੈਂਡ। ਜੀ ਹਾਂਜੀ, ਪੰਜਾਬੀ ਸਿਨੇਮਾ ਦੀ ਪਹਿਲੀ ਜ਼ੋਂਬੀ ਕਾਮੇਡੀ ਮੂਵੀ, ਉਸਨੇ ਲਾਈ ਹੈ ਪੰਜਾਬੀ ਸਿਨੇਮਾ ਦੇ ਵਿੱਚ ਹੁਣ ਅੱਗ। ਜੀ ਹਾਂ, ਪੰਜਾਬੀ ਸਿਨੇਮਾ ਦੇ ਵਿੱਚ ਇੱਕ ਨਵਾਂ ਧਮਾਕਾ ਹੋਣ ਜਾ ਰਿਹਾ ਹੈ, ਜੋ ਕਿ ਪਿੰਡਾਂ ਦੀਆਂ ਗਲੀਆਂ ਨੂੰ ਇੱਕ ਜ਼ੋਂਬੀਜ਼ ਦੀ ਦੁਨੀਆ ਦੇ ਵਿੱਚ ਹੀ ਪੂਰੀ ਤਰ੍ਹਾਂ ਦੇ ਨਾਲ ਬਦਲ ਕੇ ਰੱਖ ਦੇਵੇਗਾ। ਜੋਮਬੀਲੈਂਡ ਨਾਮ ਦੀ ਇਹ ਪੰਜਾਬੀ ਫਿਲਮ ਪੰਜਾਬੀ ਸਿਨੇਮਾ ਦੀ ਪਹਿਲੀ ਜ਼ੋਂਬੀ ਕਾਮੇਡੀ ਹੈ, ਜੋ ਕਿ ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਪੂਰਾ ਤਹਿਲਕਾ ਮਚਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਤੇ ਟ੍ਰੇਲਰ ਨੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਅੱਗ ਲਾਈ ਹੀ ਹੋਈ ਹੈ ਅਤੇ ਪੰਜਾਬੀ ਮਸਤੀ ਦੇ ਨਾਲ ਜ਼ੋਂਬੀਜ਼ ਦਾ ਇਹ ਕਾਕਟੇਲ ਪੂਰੇ ਦਾ ਪੂਰਾ ਮਸਾਲੇਦਾਰ ਹੈ। ਤਾਂ ਫਿਰ ਆਓ ਇਸ ਫਿਲਮ ਦੀ A ਤੋਂ ਲੈ ਕੇ Z ਤੱਕ ਜਾਣਕਾਰੀ ਲੈ ਲਈਏ ਪੂਰੇ ਦੇ ਪੂਰੇ entertainment ਦੇ ਤੜਕੇ ਦੇ ਨਾਲ। ਜੇ ਟ੍ਰੇਲਰ ਦੇ ਹਿਸਾਬ ਦੇ ਨਾਲ ਮੈਂ ਗੱਲ ਕਰਾਂ ਤਾਂ ਜੋਮਬੀਲੈਂਡ ਦੀ ਕਹਾਣੀ ਇੱਕ ਪੰਜਾਬੀ ਪਿੰਡ ਦੇ ਵਿੱਚ ਸ਼ੁਰੂ ਹੁੰਦੀ ਹੈ, ਜਿੱਥੇ ਕਿ ਅਚਾਨਕ ਹੀ ਜ਼ੋਂਬੀਜ਼ ਦਾ ਹਮਲਾ ਹੋ ਜਾਂਦਾ ਹੈ ਤੇ ਪਰ ਇਹ ਜ਼ੋਂਬੀਜ਼ ਵੀ ਪੰਜਾਬੀ ਮਿੱਟੀ ਦੀ ਸੌਂਕ ਦੇ ਨਾਲ ਮਿਲਦੇ ਨੇ ਅਤੇ ਸਾਡੇ ਹੀਰੋ ਹੀਰੋਇਨ ਇਹਨਾਂ ਨੂੰ ਆਪਣੇ ਜ਼ੋਰਦਾਰ ਜੁਗਾੜ ਅਤੇ ਮਜ਼ੇਦਾਰ ਡਾਇਲੌਗ ਬਾਜੀ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਜੋਰਾਂ ਸ਼ੋਰਾਂ ਦੇ ਨਾਲ ਟੱਕਰ ਦਿੰਦੇ ਨੇ। ਤਾਂ ਕਹਾਣੀ ਦੇ ਵਿੱਚ ਪੰਜਾਬੀ ਪਿੰਡ ਦੀਆਂ ਗਲੀਆਂ, ਖੇਤ ਖਲਿਹਾਨ ਅਤੇ ਸਰਦਾਰੀ ਸਵੈਗ ਦੀ ਝਲਕ ਹੈ, ਜੋ ਕਿ ਜ਼ੋਂਬੀਜ਼ ਦੀ ਖੌਫਨਾਕ ਦੁਨੀਆ ਨੂੰ ਇੱਕ ਮਜ਼ੇਦਾਰ ਮੋੜ ਦਿੰਦੀ ਹੈ। ਤੇ ਕੁਝ ਟ੍ਰੇਲਰ ਦੇ ਸੀਨ ਸੁਝਾਅ ਦਿੰਦੇ ਨੇ ਕਿ ਇੱਕ ਸਧਾਰਨ ਪਿੰਡ ਦੀ ਜ਼ਿੰਦਗੀ ਅਚਾਨਕ ਹੀ ਪੂਰੀ ਤਰ੍ਹਾਂ ਦੇ ਨਾਲ ਤਬਦੀਲ ਹੋ ਜਾਂਦੀ ਹੈ ਜਦੋਂ ਜ਼ੋਂਬੀਜ਼ ਦੀ ਐਂਟਰੀ ਹੁੰਦੀ ਹੈ ਪਿੰਡ ਦੇ ਵਿੱਚ। ਤਾਂ ਸਾਡੇ ਪੰਜਾਬੀ ਮੁੰਡੇ ਕੁੜੀਆਂ ਨਾ ਸਿਰਫ ਜ਼ੋਂਬੀਜ਼ ਦੇ ਨਾਲ ਲੜਦੇ ਨੇ, ਸਗੋਂ ਆਪਣੀ ਦੇਸੀ ਜੁਗਤਬਾਜ਼ੀ ਦੇ ਨਾਲ ਸਥਿਤੀ ਨੂੰ ਹਲਕਾ ਫੁਲਕਾ ਅਤੇ ਪੂਰਾ ਮਜ਼ੇਦਾਰ ਵੀ ਬਣਾਉਂਦੇ ਨੇ। ਤਾਂ ਇਸ ਦੇ ਵਿੱਚ ਰੋਮਾਂਸ ਵੀ ਹੈ, ਐਕਸ਼ਨ ਵੀ ਹੈ, ਪੰਜਾਬੀ ਮਸਤੀ ਦਾ ਫੁੱਲ ਔਨ ਡੋਜ਼ ਵੀ ਹੈ। ਤਾਂ ਇਸ ਫਿਲਮ ਦੀ ਸਟਾਰ ਕਾਸਟ ਪੂਰੀ ਤਰ੍ਹਾਂ ਦੇ ਨਾਲ ਧਮਾਕੇਦਾਰ ਹੈ ਅਤੇ ਹਰ ਕਲਾਕਾਰ ਆਪਣੇ ਇੱਕ ਵੱਖਰੇ ਹੀ ਅੰਦਾਜ਼ ਦੇ ਨਾਲ ਫਿਲਮ ਨੂੰ ਚਾਰ ਚੰਨ ਲਗਾਉਂਦਾ ਨਜ਼ਰ ਆਉਂਦਾ ਹੈ। ਤਾਂ ਇਹਨਾਂ ਦੇ ਵਿੱਚੋਂ ਕੁਝ ਖਾਸ ਦੀ ਜੇ ਮੈਂ ਗੱਲ ਕਰਾਂ ਤਾਂ ਫਿਰ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਨੰਬਰ ਤੇ ਆਏਂਗੇ Binnu Dhillon ਜੀ। ਜੀ ਹਾਂ, ਪੰਜਾਬੀ ਕਾਮੇਡੀ ਦਾ ਬਾਦਸ਼ਾਹ, ਜੋ ਕਿ ਇਸ ਵਾਰ ਜ਼ੋਂਬੀਜ਼ ਦੇ ਨਾਲ ਆਪਣੀ ਮਸਤੀ ਭਰੀ ਜੁਗਤਬਾਜ਼ੀ ਦੇ ਨਾਲ ਪੂਰਾ ਦਾ ਪੂਰਾ ਲੋਹਾ ਲੈਂਦਾ ਨਜ਼ਰ ਆਵੇਗਾ ਤੇ ਉਸ ਦੀ ਡਾਇਲੌਗਬਾਜ਼ੀ ਦੀ ਝਲਕ ਟ੍ਰੇਲਰ ਦੇ ਵਿੱਚ ਹੀ ਸਭ ਨੂੰ ਹਸਾ ਹਸਾ ਕੇ ਲੋਟਪੋਟ ਕਰ ਰਹੀ ਹੈ।
ਤੋਂ ਬਚਣ ਦਾ ਕੋਈ ਤਰੀਕਾ ਤਾਂ ਹੋਊਗਾ, ਥਾਲੀਆਂ, ਕੌਲੀਆਂ, ਕੜਛੀਆਂ ਖੜਕਾ ਕੇ।
ਇਸ ਤੋਂ ਬਾਅਦ ਦੇ ਵਿੱਚ ਹੈ ਫਿਰ G Khan. ਜੀ ਹਾਂ, ਨਵਾਂ ਚਿਹਰਾ ਪਰ ਪੂਰੇ ਸਵੈਗ ਦੇ ਨਾਲ, ਉਸ ਦਾ ਐਕਸ਼ਨ ਅਤੇ ਸਟਾਈਲ ਫਿਲਮ ਦੇ ਵਿੱਚ ਨੌਜਵਾਨਾਂ ਨੂੰ ਖਿੱਚਣ ਵਾਲਾ ਹੈ।
ਢਾਈ, ਇੱਕ ਤੂੰ, ਇੱਕ ਮੈਂ, ਅੱਧਾ ਪੀਤਾ ਤੇ ਬਾਹਰ ਜਾਂਦੇ ਨਹੀਂ ਵੀ ਪੂਰਾ ਹੋ ਜਾਣਾ।
ਫਿਰ ਹੈਗੀ ਹੈ ਜੀ ਕਨਿਕਾ ਮਾਨ, ਜੋ ਕਿ ਪੰਜਾਬੀ ਸਿਨੇਮਾ ਦੀ ਇਹ ਸੁੰਦਰੀ ਆਪਣੇ ਦਮਦਾਰ ਅਭਿਨੈ ਦੇ ਨਾਲ ਜ਼ੋਂਬੀਜ਼ ਨੂੰ ਵੀ ਚਕਮਾ ਦਿੰਦੀ ਹੋਈ ਨਜ਼ਰ ਆਵੇਗੀ ਮੂਵੀ ਦੇ ਵਿੱਚ।
ਅੱਗੇ ਗੱਲ ਕਰੀਏ ਤਾਂ ਅੰਗੀਰਾ ਧਰ ਦੀ, ਜੋ ਕਿ ਬਾਲੀਵੁੱਡ ਤੋਂ ਪੰਜਾਬੀ ਸਿਨੇਮਾ ਦੇ ਵਿੱਚ ਐਂਟਰੀ ਮਾਰਦੀ ਹੈ ਅਤੇ ਉਸ ਦੀ ਐਕਟਿੰਗ ਨੇ ਸਭ ਦਾ ਦਿਲ ਜਿੱਤ ਲਿਆ ਹੈ। ਤੇ ਅੱਗੇ ਗੱਲ ਕੀਤੀ ਜਾਵੇ ਜੇ ਤਨਵੀਰ ਸਿੰਘ ਅਤੇ ਗੁਰੀ ਘੁੰਮਣ ਦੀ, ਤਾਂ ਇਹ ਦੋਹੇ ਹੀ ਕਲਾਕਾਰ ਫਿਲਮ ਦੇ ਵਿੱਚ ਮਜ਼ੇਦਾਰ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ, ਜੋ ਕਿ ਪੰਜਾਬੀ ਮਸਤੀ ਨੂੰ ਹੋਰ ਵੀ ਜ਼ਿਆਦਾ ਵਧਾਉਂਦੇ ਨੇ। ਤੇ ਅੱਗੇ ਗੱਲ ਕੀਤੀ ਜਾਵੇ ਜੇ ਜੱਸਾ ਢਿੱਲੋਂ ਹੁਣਾਂ ਦੀ, ਸੰਗੀਤ ਅਤੇ ਅਭਿਨੈ ਦਾ ਜਲਵਾ ਵੀ ਇਸ ਫਿਲਮ ਦੇ ਵਿੱਚ ਪੂਰੇ ਦਾ ਪੂਰਾ ਦਿਖਾਈ ਦੇਵੇਗਾ। ਤੇ ਹੁਣ ਜੇ ਮੈਂ ਗੱਲ ਕਰਾਂ ਇਹਨਾਂ ਦੇ ਡਾਇਰੈਕਟਰ ਅਤੇ ਪ੍ਰੋਡਿਊਸਰ ਦੀ, ਤੇ ਜੇ ਹੁਣ ਗੱਲ ਕੀਤੀ ਜਾਵੇ ਡਾਇਰੈਕਟਰ ਤੇ ਪ੍ਰੋਡਿਊਸਰ ਦੀ, ਤਾਂ ਫਿਲਮ ਨੂੰ ਥੱਪਰ ਨੇ ਲਿਖਿਆ ਹੈ ਅਤੇ ਡਾਇਰੈਕਟ ਕੀਤਾ ਹੈ, ਤੇ ਜਦਕਿ ਨੀਰਜ ਰੋਹਿਲ ਅਤੇ ਸੁਭਾਸ਼ ਸ਼ਰਮਾ ਨੇ ਨੈਕਸਟ ਲੈਵਲ ਪ੍ਰੋਡਕਸ਼ਨ ਦੇ ਬੈਨਰ ਹੇਠ ਇਸ ਨੂੰ ਪ੍ਰੋਡਿਊਸ ਕੀਤਾ ਹੈ। ਫਿਲਮ ਦੀਆਂ ਖਾਸੀਅਤਾਂ ਦੇ ਵਿੱਚੋਂ ਇੱਕ ਹੈ ਇਸ ਦੀ ਤਿੱਖੀ ਅਤੇ ਮਜ਼ੇਦਾਰ ਡਾਇਲੌਗਬਾਜ਼ੀ। ਟ੍ਰੇਲਰ ਦੇ ਵਿੱਚ ਕੁਝ ਡਾਇਲੌਗ ਇੰਜ ਸੁਣਾਈ ਦਿੰਦੇ ਨੇ ਕਿ ਜ਼ੋਂਬੀਜ਼ ਵੀ ਸਾਡੇ ਪਿੰਡਾਂ ਹੀ ਨੇ, ਪਰ ਸਾਡੇ ਜੱਟਾਂ ਨੇ ਉਹਨਾਂ ਨੂੰ ਵੀ ਗੱਡੀ ਦੇ ਵਿੱਚ ਬਿਠਾ ਲਿਆ ਹੈ। ਅੱਗੇ ਉਹਨਾਂ ਨੇ ਕਿਹਾ ਹੈ ਵੀ ਭੈਣ ਜੀ, ਤੁਸੀਂ ਜ਼ੋਂਬੀਜ਼ ਨੂੰ ਸੰਗੀਤ ਸੁਣਾਓ ਤੇ ਉਹ ਵੀ ਨੱਚਣ ਲੱਗ ਜਾਣਗੇ। ਤੇ ਇੱਕ ਹੋਰ ਡਾਇਲੌਗ ਵੀ ਸਾਹਮਣੇ ਆਇਆ ਹੈ, ਜ਼ੋਂਬੀ ਦੀ ਚਾਲ ਤਾਂ ਸਾਡੇ ਪਿੰਡ ਦੀ ਸਰਕਾਰੀ ਬੱਸ ਵਰਗੀ ਹੈ, ਬੱਸ ਰੋਕਣੀ ਪੈਂਦੀ ਹੈ। ਜੀ ਹਾਂ, ਕੁਝ ਇਸ ਤਰੀਕੇ ਦੇ ਹੀ ਇਹ ਡਾਇਲੌਗ ਸੁਣ ਕੇ ਤੁਸੀਂ ਪੂਰੀ ਦੀ ਪੂਰੀ ਮੂਵੀ ਦੇ ਵਿੱਚ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ। ਹੁਣ ਜੇ ਮੈਂ ਗੱਲ ਕਰਾਂ ਫਿਲਮ ਦੀ ਸੰਗੀਤ ਦੀ, ਤਾਂ ਸੰਗੀਤ ਦਾ ਤੜਕਾ ਤੇ ਫਿਲਮ ਦਾ ਸੰਗੀਤ ਵੀ ਪੂਰਾ ਧਮਾਕੇਦਾਰ ਹੈ। ਮੈਡ ਬਨੀ ਨਾਂ ਦਾ ਗੀਤ ਸੋਸ਼ਲ ਮੀਡੀਆ ਦੇ ਉੱਤੇ ਤੂਫਾਨ ਮਚਾ ਰਿਹਾ ਹੈ ਤੇ ਇਸ ਦੀਆਂ ਬੀਟਸ ਅਤੇ ਪੰਜਾਬੀ ਵਾਈਬਸ ਅਜਿਹੀਆਂ ਨੇ ਕਿ ਤੁਸੀਂ ਆਪਣੇ ਆਪ ਨੂੰ ਥਿਰਕਣ ਤੋਂ ਰੋਕ ਨਹੀਂ ਸਕੋਗੇ।
ਕੋਕੋ ਦੇ ਪਿੰਡ ਚੱਲਿਆ ਕੋਕੋ ਨੂੰ ਬਚਾਉਣ।
ਜੇ ਤੇਰੀ ਕੋਕੋ ਕਰਦੀ ਫਿਰ ਕੀ ਕਰੇਂਗਾ ਤੂੰ?
ਮੇਰਾ ਦਿਲ ਕਹਿੰਦਾ ਮੇਰੇ ਕੋਕੋ ਨੂੰ ਕੁਝ ਨਹੀਂ ਹੋਇਆ ਹੋਣਾ।
ਇਸ ਤੋਂ ਇਲਾਵਾ ਪ੍ਰਮੋਸ਼ਨ ਦੇ ਦੌਰਾਨ ਗੁਲਾਬ ਸਿੱਧੂ ਨੇ ਸਿੱਧੂ ਮੂਸੇਵਾਲੇ ਦੇ ਗੀਤ ਨੂੰ ਗਾ ਕੇ ਸਟੇਜ ਦੇ ਉੱਤੇ ਪੂਰਾ ਤਹਿਲਕਾ ਮਚਾ ਦਿੱਤਾ ਤੇ ਫਿਲਮ ਦੇ ਹੋਰ ਗੀਤ ਵੀ ਜਲਦੀ ਰਿਲੀਜ਼ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬੀ ਸੰਗੀਤ ਪ੍ਰੇਮੀਆਂ ਦੇ ਲਈ ਇੱਕ ਪੂਰੀ ਟ੍ਰੀਟ ਹੋਵੇਗੀ। ਵੈਸੇ ਜੇ ਗੱਲ ਕੀਤੀ ਜਾਵੇ ਤਾਂ ਕਿਉਂ ਹੈ ਜੋਮਬੀਲੈਂਡ ਖਾਸ ਮੂਵੀ, ਤਾਂ ਇਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਪਹਿਲੀ ਜ਼ੋਂਬੀ ਕਾਮੇਡੀ ਹੈ ਇਹ। ਪੰਜਾਬੀ ਸਿਨੇਮਾ ਦੇ ਵਿੱਚ ਇਹ ਪਹਿਲੀ ਵਾਰ ਹੈ ਵੀ ਜਦੋਂ ਜ਼ੋਂਬੀ ਜੋਨਰ ਨੂੰ ਕਾਮੇਡੀ ਦੇ ਨਾਲ ਮਿਲਾਇਆ ਗਿਆ ਹੈ ਤੇ ਇਹ ਇੱਕ ਨਵਾਂ ਤਜਰਬਾ ਹੈ ਜੋ ਕਿ ਦਰਸ਼ਕਾਂ ਨੂੰ ਪੂਰਾ ਹੈਰਾਨ ਕਰਕੇ ਰੱਖ ਦੇਵੇਗਾ। ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਦੇਸੀ ਫਲੇਵਰ ਵੀ ਹੈ ਇਸ ਦੇ ਵਿੱਚ। ਪੰਜਾਬੀ ਪਿੰਡ ਦੀਆਂ ਗਲੀਆਂ, ਖੇਤ ਗਲਹਾਨ ਅਤੇ ਸਰਦਾਰੀ ਸਟਾਈਲ ਦੇ ਨਾਲ ਜ਼ੋਂਬੀਜ਼ ਦੀ ਕਹਾਣੀ ਨੂੰ ਪੇਸ਼ ਕਰਨਾ ਇਸ ਨੂੰ ਇੱਕ ਪੂਰੀ ਤਰ੍ਹਾਂ ਦੇ ਨਾਲ ਅਲੱਗ ਬਣਾਉਂਦਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਫਿਰ ਆ ਜਾਂਦਾ ਹੈ ਇਸ ਤੇ ਐਕਸ਼ਨ ਤੇ ਉਸ ਦੇ ਵਿੱਚ ਹਾਸਾ ਠਾਠਾ। ਫਿਲਮ ਦੇ ਵਿੱਚ ਜ਼ੋਂਬੀਜ਼ ਦੇ ਨਾਲ ਲੜਾਈ ਦੇ ਸੀਨ ਵੀ ਨੇ ਅਤੇ ਪੰਜਾਬੀ ਕਾਮੇਡੀ ਦਾ ਫੁੱਲ ਔਨ ਡੋਜ਼ ਵੀ ਹੈ। ਤੇ ਵਿਜ਼ੂਅਲਸ ਤੇ ਇਫੈਕਟਸ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਸਿਨੇਮਾ ਦੇ ਵਿੱਚ ਪਹਿਲੀ ਵਾਰ ਜ਼ੋਂਬੀਜ਼ ਦੇ ਵਿਜ਼ੂਅਲ ਇਫੈਕਟਸ ਨੂੰ ਹਾਲੀਵੁੱਡ ਸਟਾਈਲ ਦੇ ਵਿੱਚ ਵੀ ਪੇਸ਼ ਕੀਤਾ ਗਿਆ ਹੈ। ਅੱਗੇ ਗੱਲ ਕੀਤੀ ਜਾਵੇ ਜੇ ਪੰਜਾਬੀ ਸਟਾਰ ਕਾਸਟ ਦੀ, ਤਾਂ Binnu Dhillon ਵਰਗੇ ਸਟਾਰਸ ਦੀ ਮੌਜੂਦਗੀ ਇਸ ਨੂੰ ਪੰਜਾਬੀ ਦਰਸ਼ਕਾਂ ਦੇ ਲਈ ਹੋਰ ਵੀ ਖਾਸ ਬਣਾਉਂਦੀ ਹੈ। ਸੋਸ਼ਲ ਮੀਡੀਆ ਤੇ ਟ੍ਰੇਲਰ ਨੂੰ ਤਾਂ ਲੱਖਾਂ ਵਿਊਜ਼ ਮਿਲ ਚੁੱਕੇ ਨੇ ਅਤੇ ਸੋਸ਼ਲ ਮੀਡੀਆ ਤੇ ਲੋਕ ਇਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਵੀ ਹੋ ਰਹੇ ਨੇ। ਸੋ ਜੀ ਹੁਣ Jombieland ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਤਾਂ ਟ੍ਰੇਲਰ YouTube ਦੇ ਉੱਤੇ ਰਿਲੀਜ਼ ਹੋ ਚੁੱਕਿਆ ਹੈ ਅਤੇ ਇਸ ਨੂੰ ਦਰਸ਼ਕਾਂ ਦੇ ਵੱਲੋਂ ਭਰਪੂਰ ਪਿਆਰ ਵੀ ਮਿਲ ਰਿਹਾ ਹੈ।
ਤੇ ਹੁਣ ਫਿਲਮ ਦੀ ਪ੍ਰਮੋਸ਼ਨ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਹੁਣ ਜੇ ਗੱਲ ਕੀਤੀ ਜਾਵੇ, Jombieland ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਤੁਹਾਡੇ ਨਜ਼ਦੀਕੀ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਤਾਂ ਸੋਸ਼ਲ ਮੀਡੀਆ ਤੇ ਫੈਨਸ ਦਾ ਉਤਸ਼ਾਹ ਜੋ ਹੈ ਉਹ ਸਿਖਰਾਂ ਦੇ ਉੱਤੇ ਹੈ ਤੇ ਕਈ ਲੋਕਾਂ ਨੇ ਟ੍ਰੇਲਰ ਦੀ ਤਾਰੀਫ ਕਰਦਿਆਂ ਹੋਇਆ ਕਿਹਾ ਕਿ ਇਹ ਤਾਂ ਪੰਜਾਬੀ ਸਿਨੇਮਾ ਦਾ ਪੂਰੇ ਦਾ ਪੂਰਾ ਗੇਮ ਚੇਂਜਰ ਹੈ। ਕੁਝ ਨੇ ਤਾਂ Binnu Dhillon ਦੀ ਕਮੇਡੀ ਦੀ ਅਤੇ G Khan ਦੇ ਸਵੈਗ ਦੀ ਪੂਰੀ ਤਰ੍ਹਾਂ ਦੇ ਨਾਲ ਜੋਰਾਂ ਸ਼ੋਰਾਂ ਤੇ ਸ਼ਲਾਘਾ ਵੀ ਕੀਤੀ ਹੈ। ਸੋ ਜੀ ਹੁਣ Jombieland ਪੰਜਾਬੀ ਸਿਨੇਮਾ ਦੀ ਇੱਕ ਅਜਿਹੀ ਫਿਲਮ ਹੈ ਜੋ ਕਿ ਜ਼ੋਂਬੀਜ਼ ਦੀ ਖੌਫਨਾਕ ਦੁਨੀਆ ਨੂੰ ਪੰਜਾਬੀ ਮਸਤੀ ਦੇ ਰੰਗ ਦੇ ਵਿੱਚ ਰੰਗ ਦਿੰਦੀ ਹੈ ਤੇ ਇਹ ਫਿਲਮ ਨਾ ਸਿਰਫ ਪੰਜਾਬੀ ਦਰਸ਼ਕਾਂ ਨੂੰ ਸਗੋਂ ਕਿ ਸਾਰੇ ਸਿਨੇਮਾ ਪ੍ਰੇਮੀਆਂ ਨੂੰ ਵੀ ਇੱਕ ਨਵਾਂ ਅਤੇ ਮਜ਼ੇਦਾਰ ਅਨੁਭਵ ਦੇਵੇਗੀ। ਤਾਂ ਫਿਰ ਤੁਸੀਂ ਵੀ ਤਿਆਰ ਹੋ ਜਾਓ ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ Jombieland ਦੀ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਲਈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।